ਹਲਕਾ ਵੈਸਟ ਤੋਂ ਹੇਮੰਤ ਸੱਭਰਵਾਲ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਾਈਸ ਪ੍ਰਧਾਨ ਹੈ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਤੇ ਇਹਨਾਂ ਦੇ ਜਿਹੜੇ ਸਾਥੀ ਹੈ ਉਹ ਵੀ ਸਾਰੇ ਅੱਜ ਆਏ ਹੈ ਤੇ ਇਹਨਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਦੇ ਪੱਲਾ ਫੜਿਆ ਤੇ ਕਾਂਗਰਸ ਦੇ ਨਾਲ ਜੁੜੇ ਹੈ। ਮੈਂ ਇਹਨਾਂ ਦਾ ਤੇ ਸਾਰੇ ਸਾਥੀਆਂ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸ਼ਰਮਾ ਜੀ ਵੀ।
ਮੈਂ ਕੈਂਡੀਡੇਟ ਹਾਂ ਜੀ ਲੁਧਿਆਣੇ ਤੋਂ, ਪਰ ਮੇਰਾ ਪ੍ਰੇਮ ਸੀ ਕਾਂਗਰਸ ਦੇ ਨਾਲ, ਮੈਂ ਤਾਂ ਕਾਂਗਰਸ ਕੋਲ ਆਇਆ।
ਹੁਣ ਵੈਸਟ ਹੀ ਰਹਿੰਦੇ ਜੀ।
ਵੈਸਟ।
ਹੁਣ ਤੁਸੀਂ ਵੈਸਟ ਹਲਕੇ 'ਚ ਰਹਿੰਦੇ ਇੱਥੇ ਜਲੰਧਰ?
ਮੈਂ ਵੈਸਟ ਹਲਕੇ ਜੀ। ਮੈਂ ਕੈਂਡੀਡੇਟ ਹੈਗਾ ਜੀ।
ਕਾਹਦੇ ਕੈਂਡੀਡੇਟ ਸੀਗੇ?
National justice party.
Okay, ਬਹੁਤ ਬਹੁਤ ਮਿਹਰਬਾਨੀ।
ਹਾਂਜੀ।
ਅੱਜ ਸਾਡੀ ਵਾਪਸੀ ਹੋਈ ਹੈ ਜੀ ਘਰ 'ਚ, ਦੁਬਾਰਾ ਵਾਪਸੀ ਹੋਈ ਕਾਂਗਰਸ ਵਿੱਚ। ਮੈਂ ਪਿਛਲੇ ਮੇਰਾ ਜਿਹੜਾ ਪਰਿਵਾਰਕ ਜਿਹੜਾ ਸੀ ਸਾਰਾ ਕਾਂਗਰਸ ਦੇ ਸੀ ਸਾਰੇ।
ਮੈਨੂੰ ਸੋ ਮੈਸੇਜ ਆ ਰਿਹਾ ਕਿ ਮੈਂ ਕੱਲ ਜੁਆਇਨਿੰਗ ਕਰਨੀ ਸੀ।
ਤੁਸੀਂ ਆਪਣਾ ਅਹੁਦਾ ਦੱਸੋ, ਕਿਆ ਸੀਗੇ ਤੁਸੀਂ?
ਮੈਂ ਕਾਂਗਰਸ ਦੇਖੋ ਵਾਪਸ ਆਇਆ ਜੀ, ਮੇਰੇ ਵਾਪਸੀ ਘਰ ਦੀ ਹੋਈ ਹੈ ਜੀ।
ਆਮ ਆਦਮੀ ਪਾਰਟੀ?
ਮੈਂ ਆਮ ਆਦਮੀ ਪਾਰਟੀ ਸੀਗੀ, ਲੀਡਰਸ਼ਿਪ 'ਚ ਸੀ ਉੱਪਰ ਜੀ। ਉਹਨਾਂ ਨੇ ਕਈ ਜ਼ਿੰਮੇਵਾਰੀ ਨਾਲ ਦੋ ਤਿੰਨ ਦਿੱਤੀਆਂ ਸੀ, ਪਰ ਮੈਂ ਅੱਜ ਸਾਰਾ ਛੱਡ ਕੇ ਮੈਂ ਵਾਪਸ ਘਰ ਵਾਪਸੀ ਕੀਤੀ ਹੈ ਜੀ, ਚੰਨੀ ਭਾਈ ਦੇ ਥਰੂ ਜੀ ਅੱਜ। ਔਰ ਪਰਮਾਤਮਾ ਕਰੇ ਇਹ ਜਿਤਾ ਕੇ ਜੀ, ਵੱਧ ਲੀਡੋ ਜਿਤਾ ਕੇ ਇਹਨਾਂ ਨੂੰ ਜਲੰਧਰ ਦਾ ਐਮਪੀ ਬਣਾਵਾਂਗੇ ਜੀ।
नामांकन पत्र की डेट जो आ गई है, उसके बारे में आप
नामांकन पत्र की जो डेट आई है वो शुरू होने वाला है और आज पता चला है कि नोटिफिकेशन होना है। उसके लिए मैं 10 तारीख को अपने कागज़ दाखिल करूंगा और मैं सभी से भी निवेदन करता हूं कि आओ, इकट्ठे होकर कांग्रेस को यहाँ से जिताएं, ताकि आने वाले दिनों में लोकसभा इलेक्शन के बाद जो यहाँ का विकास होना है उसमें हम बड़ा योगदान डाल सकें।
लोगों के बीच में आप जा रहे हैं, लोग क्या मुद्दे हैं लोगों के?
बहुत बड़ा मतलब रिस्पांस लोगों की तरफ से मिल रहा है, लेकिन यहाँ मुझे अफसोस से कहना पड़ रहा है कि जलंधर में नशे की बहुत बोलबाला है और लॉ एंड ऑर्डर की बहुत समस्या है। यहाँ स्नैचिंग हो रही है, यहाँ प्रॉब्लम लोगों को ये है कि मोबाइल खो ले जाते हैं, फिरौती देने के यहाँ धमकियाँ आती हैं। तो ये लॉ एंड ऑर्डर जो है, ये मौजूदा जो यहाँ की आम आदमी पार्टी की सरकार है, 2 साल में उन्होंने सारा कुछ अस्त व्यस्त कर दिया है और आने में वाले दिनों में मैं लोगों के साथ खड़े होकर उनकी पैरवाई करूँगा और ये सारा कुछ यहाँ ठीक होगा।